Fastway ਨਿਊਜ਼ ਵੱਲੋਂ ਸ਼ਹਿਰ ਦੇ ਮੁੱਦਿਆਂ ਨੂੰ ਪ੍ਰਮੁੱਖਤਾ ਨਾਲ ਚੁੱਕਿਆ ਜਾਂਦਾ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਜਨਤਾ ਦੀਆਂ ਸਮੱਸਿਆਵਾਂ ਨੂੰ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ, ਤਾਂ ਜੋ ਜਨਤਾ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਉਹਨਾਂ ਵਿੱਚੋਂ ਕੁਝ ਹੱਲ ਹੋ ਜਾਂਦੀਆਂ ਹਨ ਅਤੇ ਕੁਝ ਵੱਲ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ। ਐਸੇ ਤਰ੍ਹਾਂ ਦਾ ਇੱਕ ਮੁੱਦਾ ਪਿਛਲੇ ਕਈ ਮਹੀਨਿਆਂ ਤੋਂ ਚੁੱਕਿਆ ਜਾ ਰਿਹਾ ਸੀ, ਜੋ ਹਲਕਾ ਕੇਂਦਰੀ ਦੀ ਵਾਰਡ 71 ਨਾਲ ਸੰਬੰਧਿਤ ਹੈ, ਜਿੱਥੇ ਸਾਡੀ ਟੀਮ ਵੱਲੋਂ ਬਰਸਾਤੀ ਨਾਲੇ ਦੀਆਂ ਖਬਰਾਂ ਲਗਾਤਾਰ ਦਿਖਾਈਆਂ, ਜਿਸ ਤੋਂ ਬਾਅਦ ਨਗਰ ਨਿਗਮ ਵੱਲੋਂ ਬਰਸਾਤੀ ਨਾਲੇ ਦੀ ਪੁਲੀ ਦੇ ਕਿਨਾਰੇ ਟੀਨਾਂ ਲਗਾਈਆਂ ਜਾ ਰਹੀਆਂ ਹਨ, ਤਾਂ ਜੋ ਕੋਈ ਰਾਹਗੀਰ ਜਾਂ ਜਾਨਵਰ ਨਾਲੇ ਵਿੱਚ ਨਾ ਡਿੱਗੇ। ਇਸ ਕੰਮ ਲਈ Fastway ਦੇ ਪ੍ਰਸ਼ੰਸਕ ਅਸ਼ੋਕ ਸਿੰਘ ਲੱਦੜ ਨੇ Fastway ਦੀ ਨਿਊਜ਼ ਟੀਮ ਅਤੇ ਨਗਰ ਨਿਗਮ ਦਾ ਧੰਨਵਾਦ ਕੀਤਾ।
ਜਿੱਥੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਮਾਨਯੋਗ ਐਮਐਲਏ ਸਾਹਿਬ ਦਾ, ਜਿਨ੍ਹਾਂ ਦੇ ਉਪਰਾਲਿਆਂ ਨਾਲ ਹੋਇਆ। ਔਰ ਜੇ ਹੋਰ ਗੱਲ ਕਰੀਏ ਤੇ Fastway ਦਾ ਰਿਣੀ ਆ ਮੈਂ, ਦਿਲੋਂ ਦੁਆ, ਦਿਲੋਂ ਸਲਾਮ Fastway khabarnama ਨੂੰ ਕਿ ਜਿੰਨੇ ਖਬਰਾਂ ਲਾ ਲਾ ਕੇ, ਇੰਨੀਆਂ ਖਬਰਾਂ ਲਾਈਆਂ ਢਾਈਆਂ ਤਿੰਨਾਂ, ਉਦੋਂ ਅਜੇ ਆਮ ਆਦਮੀ ਪਾਰਟੀ ਸੱਤਾ ਵਿੱਚ ਨਹੀਂ ਸੀ ਆਈ। ਜਦੋਂ ਦਾ ਮੈਂ ਇਹ ਬੀੜਾ ਚੁੱਕਿਆ ਤੇ ਕੰਮ ਕਰਨ ਡਿਆ, Fastway ਨੇ ਉਦੋਂ ਤੋਂ ਲੈ ਕੇ ਅੱਜ ਤੱਕ ਮੇਰੀਆਂ ਖਬਰਾਂ ਲਾ ਲਾ ਕੇ ਤੇ ਮੇਰੀਆਂ ਅਫਸਰਾਂ ਤੱਕ ਇਹ ਪਹੁੰਚਾਈਆਂ, ਇਹ ਮੁਸ਼ਕਲਾਂ ਜਿਹੜੀਆਂ ਨਾਲੇ ਦੀਆਂ। ਮੈਂ Fastway khabarnama ਦਾ, ਅੰਮ੍ਰਿਤਸਰ ਦਾ ਰਿਣੀ ਆ, ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਦੇ ਉਪਰਾਲੇ ਨਾਲ ਆਹ ਜਿਹੜਾ ਕੰਮ ਜਿਹੜਾ ਅੱਜ ਸ਼ੁਰੂ ਹੋਇਆ, ਕਿਉਂਕਿ ਇੱਥੇ ਟੀਨਾਂ ਲੱਗ ਜਾਣਗੀਆਂ।
ਹਲਕਾ ਕੇਂਦਰੀ ਦੀ ਵਾਰਡ ਨੰਬਰ 71, ਇਲਾਕਾ ਅੰਨਗੜ੍ਹ, ਜਿੱਥੇ ਦੇ ਬਰਸਾਤੀ ਨਾਲੇ ਦੀਆਂ ਖਬਰਾਂ Fastway ਵੱਲੋਂ ਪ੍ਰਮੁੱਖਤਾ ਦੇ ਨਾਲ ਵਿਖਾਈਆਂ ਗਈਆਂ ਤੇ ਹੁਣ ਜਿਹੜੀ ਆਵਾਜ਼ ਹੈ ਉਹ ਪ੍ਰਸ਼ਾਸਨ ਤੱਕ ਪਹੁੰਚੀ ਹੈ ਤੇ ਨਗਰ ਨਿਗਮ ਵੱਲੋਂ ਬਰਸਾਤੀ ਨਾਲੇ ਦੇ ਜਿਹੜੇ ਪੁਲੀ ਹੈ ਜਿਹੜੀ, ਉਸ ਤੇ ਹੁਣ ਟੀਨਾਂ ਲਗਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਹੈ। ਸੋ ਕਹਿ ਸਕਦੇ ਹਾਂ ਕਿ Fastway ਦੀ ਖਬਰ ਦਾ ਅਸਰ ਹੋਇਆ ਹੈ। ਲੋਕਾਂ ਵੱਲੋਂ ਧੰਨਵਾਦ ਕੀਤਾ ਗਿਆ ਹੈ Fastway ਦਾ ਤੇ ਮੰਗ ਕੀਤੀ ਹੈ ਕਿ ਹੋਰ ਵੀ ਜਿਹੜੀਆਂ ਖਬਰਾਂ ਵਿਖਾਈਆਂ ਜਾਂਦੀਆਂ ਨੇ ਲੋਕਾਂ ਦੇ ਨਾਲ ਸੰਬੰਧਿਤ, ਸਮੱਸਿਆਵਾਂ ਦੇ ਨਾਲ ਸੰਬੰਧਿਤ, ਉਹਨਾਂ ਦਾ ਵੀ ਜਲਦ ਹੱਲ ਕੀਤਾ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।